ਗੁਰਦਾਸਪੁਰ ਵਿੱਚ ਪੈ ਰਹੀ ਕੜਾਂਕੇ ਦੀ ਠੰਡ ਨੇਾਰੇ ਗੁਰਦਾਸਪੁਰ ਦੇ ਲੋਕ ਪੈ ਰਹੀ ਸੰਗਣੀ ਤੂੰਦ ਕਰਕੇ ਵਿਜੀਬਿਲਟੀ ਘਟ ਹੋਣ ਕਰਕੇ ਸਫ਼ਰ ਕਰਨ ਵਾਲੇ ਲੋਕਾਂ ਨੂੰ ਹੋ ਰਹੀ ਪਰੇਸ਼ਾਨੀ ਪੁਲਿਸ ਪ੍ਰਸ਼ਾਸਨ ਨੇ ਨਾ ਕੇ ਤੇ ਵਾਨ ਚਾਲਕਾਂ ਨੂੰ ਫੋਗ ਲਾਈਟਾਂ ਚਲਾਉਣ ਅਤੇ ਸਾਵਧਾਨੀ ਨਾਲ ਚੱਲਣ ਦੀ ਕੀਤੀ ਅਪੀਲ ਮੈਂ ਮੁਕੇਰੀਆਂ ਤੋਂ ਅੰਮ੍ਰਿਤਸਰ ਨੂੰ ਗਿਆ ਸੀ ਏਅਰਪੋਰਟ ਧੁੰਦ ਬਹੁਤ ਜ਼ਿਆਦੀ ਆ ਤਾਂ ਦਿੱਕਤ ਤਾਂ ਹੈ ਹੀ ਹੈ ਜੀ ਵਿਜ਼ਿਬਿਲਟੀ ਕਿਹਨੇ ਚੱਲਦੀ ਹੈ ਵਿਜ਼ਿਬਿਲਟੀ ਮੰਨ ਲਓ ਕਿ ਬਹੁਤ ਲੱਗੇ ਨਹੀਂ ਦਿਖ ਰਿਹਾ ਹੈਗਾ ਜਿਆਦਾ ਜਦੋਂ ਹੁੰਦਾ ਦਿਨ ਚੜ ਗਿਆ ਹੈਗਾ ਹੁੰਦਾ ਚਲੋ ਪਤਾ ਲੱਗ ਰਿਹਾ ਥੋੜਾ ਜਿਹਾ ਨਾ ਤੇ ਜਦੋਂ 3 ਵਜੇ ਹੈਗਾ ਉਹ ਲੈ ਤਾਂ ਇੱਥੋਂ ਇੱਥੇ ਤੱਕ ਵੀ ਦੇਖਦਾ ਹੀ ਹਾਂਜੀ ਹਾਂਜੀ ਠੀਕ ਹੈ ਜੀ ਫੋਗ ਲਾਈਟਾਂ ਜਗਾ ਕੇ ਜਾਣ ਲੈਟਾਂ ਫੁੱਲ ਲੋ ਬੀਮ ਤੇ ਚਲਦੀ ਵੀ ਗੱਡੀ ਲੈਟਾਂ ਜਗਾ ਕੇ ਚਾਰੇ ਇੰਡੀਕੇਟਰ ਜਗਾ ਕੇ ਜਾਓ ਕਿ ਜਿਹੜੀ ਦੂਰੋਂ ਪਿੱਛੋਂ ਵੀ ਗੱਡੀ ਜਾਂਦੀ ਵੀ ਉਹਨੂੰ ਵੀ ਪਤਾ ਲੱਗੇ ਕਿ ਲੈਟਾਂ ਅਮਲ ਕੀ ਗੱਡੀ ਜਾ ਰਹੀ ਆਪਣੀ ਸੇਫਟੀ ਨਾਲ ਆਰਾਮ ਨਾਲ ਜਾਇਆ ਜਾਏ ਕਾਲੀ ਨਾ ਕਿਤੇ ਜਾਏ ਤੋਂ ਦੇ ਵਿੱਚ ਸਰ ਜਿਆਦਾ ਸਰ ਆ ਜਿਹੜੀ ਚਿੱਟੀ ਲੈਣ ਵਗੀ ਹੈ ਨਾ ਮੇਰੇ ਸਰ ਇਹਦੇ ਲੈਣ ਦੇ ਸਰ ਤੇ ਗੱਡੀ ਚੱਲਦੀ ਆ ਗੁਰਦਾਸਪੁਰ ਤੋਂ ਮਕੇਰੀਆਂ 23 ਕਿਲੋਮੀਟਰ ਹੈ ਇੱਕ ਕੋਈ 20 ਮਿੰਟ ਲੱਗਦੇ ਸਾਰੇ ਆਉਣ ਨੂੰ ਅੱਜ ਮੈਨੂੰ ਸਵੇਰੇ ਘੱਟੋ ਘੱਟ 1 ਘੰਟਾ ਲੱਗਾ ਕਿਉਂਕਿ ਉਸ ਰੋਡ ਤੇ ਪਤਾ ਨਹੀਂ ਲੱਗਦਾ ਪਿਆ ਹੈਗਾ ਕਿ ਰੋਡ ਕਿੱਧਰ ਨੂੰ ਹੈ ਕਾਲਾ ਰੋਡ ਨਵਾਂ ਬਣਿਆ ਹਜੇ ਤੱਕ ਉੱਥੇ ਲੈਣੀ ਜਾਣੀ ਕੋਈ ਵੀ ਸਿੱਧਾ ਸਰ ਫਿਰ ਨੈਚੁਰਲੀ ਵਾਪਰ ਨਹੀਂ ਜਾਣਾ ਸਰ ਜੇ ਚਿੱਟੀ ਲੈਣ ਨਾ ਹੋਊਗਾ ਹਾਦਸਾ ਤਾਂ ਵਾਪਰ ਨਹੀਂ ਵਾਪਰਨਾ ਹਾਂਜੀ ਸਰ ਮੈਂ ਜਾਪੋ ਵਾਲੇ ਵਣ ਤੋਂ ਆ ਰਿਹਾ ਇੱਥੋਂ 5 ਕਿਲੋਮੀਟਰ ਦੀ ਦੂਰੀ ਤੇ ਆ ਮੈਂ ਦੇਖਿਆ ਕਿ ਅੱਜ ਧੁੰਦ ਬਹੁਤ ਜ਼ਿਆਦਾ ਪਈ ਹੈ ਪਿਛਲੇ 2-3 ਦਿਨ ਤੋਂ ਜਿਹੜੀ ਸ਼ੁਰੂ ਹੋਈ ਹੈ ਵਿਜ਼ਿਬਿਲਟੀ ਜਿਹੜੀ ਬਹੁਤ ਘਟਾ 10 ਮੀਟਰ ਤੱਕ ਵੀ ਆਪਾਂ ਦੇਖ ਰਹੇ ਹਾਂ ਕਿ ਵਿਅਕਤੀ ਨਹੀਂ ਲੱਭ ਰਹੇ ਇੱਥੇ ਤੇ ਮੈਂ ਆਮ ਲੋਕਾਂ ਨੂੰ ਇਹ ਹੀ ਸਲਾਹ ਦੇਣਾ ਚਾਹਾਂਗਾ ਕਿ ਜਿਹੜੀ ਸੜਕ ਤੇ ਵਾਈਟ ਪੱਟੀ ਬਣੀ ਹੋਈ ਹੈ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਵੇ ਔਰ ਜਿਹੜੀ ਆਪਣੀ ਗੱਡੀ ਦੇ ਫੋਗ ਲੈਂਪਸ ਨੇ ਜਾਂ ਪਾਰਕਿੰਗ ਲਾਈਟਸ ਨੇ ਇਹਨਾਂ ਨੂੰ ਚਲਾਇਆ ਜਾਵੇ ਤਾਂ ਜੋ ਜਿਹੜੇ ਦੂਜੇ ਵਾਹਨ ਆ ਰਹੇ ਨੇ ਉਹਨਾਂ ਨੂੰ ਆਸਾਨੀ ਨਾਲ ਤੁਹਾਡਾ ਮੈਂ ਹੋਰ ਇਹ اپیل ਕਰਨਾ ਚਾਹਾਂਗਾ ਕਿ ਜੇ ਬਹੁਤ ਜ਼ਿਆਦਾ ਜ਼ਰੂਰੀ ਘਰੋਂ ਕੰਮ ਹੈਗਾ ਬਾਹਰ ਤਾਂ ਹੀ ਨਿਕਲਾ ਜਾਵੇ ਨਹੀਂ ਤਾਂ ਘਰੇ ਹੀ ਮਤਲਬ ਰਹਾ ਜਾਵੇ ਮਤਲਬ ਮੇਰੇ ਵੱਲੋਂ ਸਲਾਹ ਹੈ ਸਿਹਤ ਦਾ ਧਿਆਨ ਮਤਲਬ ਜਿਹੜੀ ਆਊਟ ਡੋਰ ਐਕਸਰਸਾਈਜ਼ ਆ ਉਹਨਾਂ ਨੂੰ ਬਿਲਕੁਲ ਬੰਦ ਕਰ ਦੇਣਾ ਚਾਹੀਦਾ ਹੈ ਇਨਡੋਰ ਐਕਸਰਸਾਈਜ਼ ਕਰਨੀ ਚਾਹੀਦੀ ਹੈ ਔਰ ਪੋਲੂਸ਼ਨ ਜ਼ਿਆਦਾ ਹੋਣ ਕਰਕੇ ਆਪਣੇ ਬੱਚਿਆਂ ਨੂੰ ਤੇ ਜਿਹੜੇ ਬਜ਼ੁਰਗ ਵਿਅਕਤੀ ਨੇ ਉਹਨਾਂ ਨੂੰ ਘਰੇ ਵਿੱਚ ਘਰ ਵਿੱਚ ਹੀ ਰੱਖਣਾ ਚਾਹੀਦਾ ਇਸ ਵਕਤ ਵਿਜ਼ਿਬਿਲਟੀ ਜਿਹੜੀ ਆ ਮੈਂ ਪਿੱਛੇ ਦੇਖਿਆ 15 ਤੋਂ 20 ਮੀਟਰ ਦੀ ਵਿਜ਼ਿਬਿਲਟੀ ਸੀ ਤੇ ਕਿਤੇ ਕਿਤੇ ਜਿੱਥੇ ਫਸਲਾਂ ਨੂੰ ਪਾਣੀ ਲੱਗਾ ਹੋਇਆ ਉੱਥੇ ਵਿਜ਼ਿਬਿਲਟੀ ਬਹੁਤ ਘੱਟ ਹੈ। ਪਠਾਨਕੋਟ ਤੋਂ ਅੰਮ੍ਰਿਤਸਰ ਰੋਡ ਆ। ਕਿੰਨੇ ਲੋਕ ਅੰਮ੍ਰਿਤਸਰ ਤੋਂ ਰਾਹ ਹੀ ਜਾ ਰਹੇ ਨੇ। ਉਹਨਾਂ ਨੇ ਆਪਣੇ ਕੋਲ ਰੋਕ ਕੇ ਗੱਡੀ ਦੱਸ ਰਹੇ ਆ ਕਿ ਆਪਣੀ ਫੋਗ ਲਾਈਟ ਚ ਗੋ ਇੰਡੀਕੇਟਰ ਚਾਰਜ ਗੋ ਤਾਂ ਕਿ ਕੋਈ ਹਾਦਸਾ ਨਾ ਹੋਵੇ। ਹੁਣ ਇਹਨਾਂ ਅਨੁਸਾਰਾ ਕੀ ਆ ਕਿ ਚਿੱਟੀ ਜਿਹੀ ਪੱਟੀ ਸੜਕ 'ਤੇ ਲੱਗੀ ਹੋਈ ਆ। ਇਹ ਸਾਰੇ ਨਾਲ ਅਸੀਂ ਡਰਾਈਵ ਚੱਲਦੇ ਪਏ ਨੇ। ਵੇਖੋ ਜੀ ਜਦੋਂ ਮੈਂ ਸਵੇਰੇ ਡਿਊਟੀ ਤੇ ਆਇਆ ਸੀ ਉਦੋਂ ਤੇ ਮਤਲਬ 100 ਗਜ ਤੱਕ ਦਿਖਾਈ ਦੇ ਰਿਹਾ ਹੈ ਬੰਦਾ ਇਹ ਤੋਂ ਜ਼ਿਆਦਾ ਨਹੀਂ ਹੂੰ ਠੀਕ ਆ ਥੋੜਾ ਲੱਭਿਆ ਉਹਨਾਂ ਨੂੰ ਕਹਿ ਰਹੇ ਆ ਜਿ ਉਹਨਾਂ ਨੂੰ ਸਮਝਾ ਰਹੇ ਆ ਕਿ ਤੁਹਾਡੇ ਡੇਡ ਟਰੈਕਟਰਾਂ ਦੇ ਪਿੱਛੇ ਫਿਲਟਰ ਨਹੀਂ ਲੱਗੇ